ਸਰ, ਦਿਲਰੋਜ਼ ਦੀ ਜਿਹੜੀ ਕਾਤਲ ਸੀ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਅਹਿਮ ਰੋਲ ਅ, ਪੁਲਿਸ ਦਾ ਬਹੁਤ ਵੱਡਾ ਰਿਹਾ ਵਾ। ਕਿਸ ਤਰ੍ਹਾਂ ਸਾਰਾ ਪੁਲਿਸ ਨੇ ਕੇਸ ਨੂੰ ਕੀਤਾ ਹੈਂਡਲ?
ਦੇਖੋ, ਪੁਲਿਸ ਨੇ ਇਸ ਕੇਸ ਨੂੰ ਹੈਂਡਲ ਕਰਨ ਲਈ, ਇਸ ਕੇਸ ਨੂੰ ਸੋਲਵ ਕਰਨ ਲਈ ਬਹੁਤ ਕੜੀ ਮਿਹਨਤ ਕੀਤੀ। ਉਹਦੇ ਵਿੱਚ ਕਿਸੇ ਸਿੰਗਲ ਪਰਸਨ ਦਾ ਕੋਈ ਅਹਿਮ ਨਹੀਂ। ਜਿਵੇਂ ਸਾਡੇ ਮੇਰੇ ਐਸਐਚਓ ਸਾਹਿਬ ਸੀ ਮੇਰੇ ਨਾਲ ਤਫਤੀਸ਼ ਦੇ ਵਿੱਚ, ਸਰਦਾਰ ਬਲਕਾਰ ਸਿੰਘ ਐਸਐਚਓ ਸ਼ਿਮਲਾਪੁਰੀ ਸੀ ਉਦੋਂ। ਉਹਦੇ ਉੱਪਰ ਸਾਡੇ ਏਸੀਪੀ ਸਾਹਿਬ ਸੀ, ਜਿਹੜੇ ਹੁਣ ਡੀਸੀਪੀ ਸਾਹਿਬ ਨੇ ਸਰਦਾਰ ਜਸਕਰਨਜੀਤ ਸਿੰਘ ਤੇਜਾ, ਉਦੋਂ ਏਡੀਸੀਪੀ ਟੂ ਸੀ, ਉਹਨਾਂ ਦੀ ਗਾਈਡੈਂਸ ਸੀ ਸਾਨੂੰ, ਸੀਪੀ ਸਾਹਿਬ ਸੀ। ਮਤਲਬ ਸਾਰੇ ਅਫਸਰਾਂ ਦੀ ਡਾਇਰੈਕਸ਼ਨਸ ਦੇ ਮੁਤਾਬਕ ਅਸੀਂ ਕੰਮ ਕੀਤਾ। ਤੇ ਉਸ ਤੋਂ ਇਲਾਵਾ ਸਾਡਾ ਜਿਹੜਾ ਸੇਫ ਸਿਟੀ ਪ੍ਰੋਜੈਕਟ ਆ, ਉੱਥੇ ਜਸਵਿੰਦਰ ਸਿੰਘ ਨੇ ਸਬ ਇੰਸਪੈਕਟਰ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਬੂਤ ਮੁਹੱਈਆ ਕਰਾਏ ਇਹਦੇ ਵਿੱਚ, ਕਿਉਂਕਿ ਜਿੰਨੀ ਫੂਟੇਜ ਉਹ ਉਹਨਾਂ ਤੋਂ ਮਿਲੀ ਜਿਹੜੀ ਅਸੀਂ ਲਿੰਕ ਐਵੀਡੈਂਸ ਦੇ ਤੌਰ ਤੇ as a scientific evidence case ਦੇ ਨਾਲ ਚਲਾਨ ਦੇ ਨਾਲ ਬੰਨ੍ਹ ਕੇ ਦਿੱਤੀ, ਜਿਹਦੇ ਕਰਕੇ ਜਿਹੜਾ ਡਿਫੈਂਸ ਕਾਉਂਸਲ ਸੀ ਉਹਨਾਂ ਨੂੰ ਕੋਈ ਰਾਹ ਨਹੀਂ ਮਿਲਿਆ ਵੀ ਅਸੀਂ ਇਹਨੂੰ ਬਰੀ ਕਰਾ ਸਕੀਏ ਜਾਂ ਉਹਦੀ ਸਜ਼ਾ ਘੱਟ ਕਰਾ ਸਕੀਏ।
ਸਬੂਤ ਕਿਹੜੇ ਕਿਹੜੇ ਸੀਗੇ ਜਿਹੜੇ ਅਹਿਮ ਰੋਲ ਅਦਾ ਕੀਤਾ ਜਿਹੜਾ ਸਬੂਤਾਂ ਨੇ?
ਇਹਦੇ ਵਿੱਚ ਦੇਖੋ, ਸਭ ਤੋਂ ਅਹਿਮ ਤਾਂ ਸੀਸੀਟੀਵੀ ਫੁਟੇਜ, ਉਹਦੇ ਮੋਬਾਈਲ ਦੀ ਜਿਹੜੀ ਲੋਕੇਸ਼ਨਸ, ਉਹਦੇ ਜਿੱਥੋਂ ਜਿਹੜੇ ਜਿਹੜੇ ਰੂਟ ਤੋਂ ਉਹ ਆਪਣੇ ਕੁਆਲਿਟੀ ਚੌਂਕ ਤੋਂ ਘਰ ਤੋਂ ਲੈ ਕੇ ਐਲਡੀਕੋ ਸਿਟੀ ਤੱਕ ਗਈ ਸੀ, ਉਹਦੇ ਵਿਚਾਲੇ ਜਿੰਨੇ ਸੇਫ ਸਿਟੀ ਪ੍ਰੋਜੈਕਟਸ ਦੇ ਕੈਮਰੇ ਲੱਗੇ ਆ, ਜਿਵੇਂ ਇੱਟਾਂ ਵਾਲੇ ਕੁਆਲਿਟੀ ਚੌਂਕ ਸੀ, ਇੱਟਾਂ ਵਾਲੇ ਚੌਂਕ ਸੀ, ਵਿਸ਼ਵਕਰਮਾ ਚੌਂਕ ਦੇ ਵਿੱਚ ਸੀ, ਗਿੱਲ ਚੌਂਕ ਸੀ, ਸਲੇਮ ਟਾਬਰੀ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਸੀ ਉਹ ਸੀ। ਉਸ ਤੋਂ ਇਲਾਵਾ ਉਹਨਾਂ ਦੀ ਗਲੀ ਦੇ ਵਿੱਚ ਜਿੱਥੋਂ ਫਸਟ ਸਾਨੂੰ ਪਤਾ ਲੱਗਿਆ ਸੀ ਸੀਸੀਟੀਵੀ ਕੈਮਰੇ ਦੀ ਫੁਟੇਜ ਤੋਂ, ਇਹ ਇਹ ਸੀਗੀਆਂ। ਉਸ ਤੋਂ ਬਾਅਦ ਜਿਹੜੇ ਗਵਾਹ ਸੀ ਸਾਡੇ ਫਾਰਮਲ ਵਿਟਨੈਸਸ, ਜਿਵੇਂ ਇੱਕ ਵਿਟਨੈਸ ਸੀ, ਉਹਨਾਂ ਨੇ ਇਹਨਾਂ ਨੂੰ ਆਉਂਦੇ ਜਾਂਦੇ ਦੇਖਿਆ ਸੀ ਇਹਨੂੰ, ਉਹ ਲੜਕੀ ਨੂੰ ਲੈ ਕੇ ਜਾਂਦੇ ਜਲੰਧਰ ਬਾਈਪਾਸ ਕੋਲੇ। ਇੱਕ ਗਿੱਲ ਚੌਂਕ ਕੋਲੇ ਇੱਕ ਆਪਣੇ ਸੀਗੇ ਜਿਨ੍ਹਾਂ ਨੂੰ ਆਪਾਂ ਆਮ ਤੌਰ ਤੇ ਕਹਿ ਦਿੰਦੇ ਆ ਕਿ ਮਹੱਲਾ ਕਮੇਟੀ ਦੇ ਪ੍ਰਧਾਨ, ਉਹਨਾਂ ਕੋਲੇ ਇਹਨੇ ਕਨਫੈਸ਼ਨ ਕੀਤਾ ਸੀ। ਉਹ ਬੰਦੇ ਸਾਰੇ ਰੱਬ ਨੂੰ ਮੰਨਣ ਵਾਲੇ ਸੀ, ਉਹਨਾਂ ਨੇ ਆਪਦੀ ਗਵਾਹੀ ਬਿਨਾਂ ਇਹਦਾ ਸਾਥ ਦਿੱਤੇ ਸਹੀ ਢੰਗ ਨਾਲ ਦਿੱਤੀ ਤੇ ਸਾਨੂੰ ਪ੍ਰੋਪਰ ਆਪਦੇ ਬਿਆਨ ਲਿਖਾਏ, ਜਿਹਦੇ ਕਰਕੇ ਅਸੀਂ ਸਫਲ ਹੋਏ।
ਇਹ ਕੇਸ ਸ਼ੁਰੂ ਤੋਂ ਦੱਸੋ ਕਿੱਦਾਂ ਸ਼ੁਰੂ ਹੋਇਆ ਸੀ, ਕਿੰਨੇ ਵਜੇ ਤੁਹਾਡੇ ਕੋਲ ਸ਼ਿਕਾਇਤ ਆਈ ਸੀਗੀ, ਤੁਸੀਂ ਉਸ ਤੋਂ ਬਾਅਦ ਕਿਸ ਤਰ੍ਹਾਂ ਇਹ ਕਾਰਵਾਈ ਸ਼ੁਰੂ ਕੀਤੀ?
ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਸ਼ਾਮ ਦੇ ਸਮੇਂ ਸਾਡੇ ਕੋਲੇ ਸ਼ਿਕਾਇਤ ਆਈ ਸੀ ਤੇ ਸ਼ਾਮ ਨੂੰ ਸ਼ਿਕਾਇਤ ਆਈ ਸੀ ਤੇ ਅਸੀਂ ਅਠਾਈ ਤਰੀਕ ਦੇ ਵਿੱਚ ਵਿੱਚ ਸ਼ਾਮ ਤੋਂ ਲੈ ਕੇ ਰਾਤ ਦੇ ਦਰਮਿਆਨ ਅਸੀਂ ਨੀਲਮ ਨੂੰ ਵੀ ਅਰੈਸਟ ਕਰ ਲਿਆ ਸੀ।
ਹੂੰ
ਇਹ ਜਿਹੜੀ ਬੇਟੀ ਸੀ ਦਿਲਰੋਜ਼, ਇਹਨੂੰ ਟਰੇਸ ਵੀ ਕਰ ਲਿਆ ਸੀ, ਬਟ ਸਾਨੂੰ ਅਫਸੋਸ ਆ ਵੀ ਅਸੀਂ ਇਹਨੂੰ ਬਚਾ ਨਹੀਂ ਸਕੇ।
ਹੂੰ
ਵਿਦ ਇਨ ਟੂ ਔਰ ਥ੍ਰੀ ਆਵਰਸ ਅਸੀਂ ਸਾਰਾ ਕੇਸ ਸੋਲਵ ਕਰ ਗਏ ਸੀ,
ਹੂੰ ਨੀਲਮ ਕਿੰਨੀ ਦੇਰ ਬਾਅਦ ਉਸ ਤੋਂ ਬਾਅਦ ਗ੍ਰਿਫਤਾਰ ਹੋ ਗਈ ਸੀ?
ਦੋ ਤਿੰਨ ਘੰਟੇ ਦੇ ਵਿੱਚ ਵਿੱਚ ਕਰ ਲਿਆ ਸੀ ਉਹਨੂੰ।
ਹਾਂ, ਤੇ ਉਸ ਤੋਂ ਬਾਅਦ ਸਾਰੀ ਫਿਰ ਇਨਵੈਸਟੀਗੇਸ਼ਨ ਚੱਲੀ ਸਾਰੀ।
ਹਾਂਜੀ,
ਇਹ ਚਲਾਨ ਕਿੰਨੀ ਦੇਰ ਚ ਪੇਸ਼ ਹੋ ਗਿਆ ਸੀ ਸਾਰਾ?
ਸਤਾਈ ਜਾਂ ਅਠਾਈ ਦਿਨ ਦੇ ਵਿੱਚ ਅਸੀਂ ਟੂ ਕੋਰਟ ਕਰਾਤਾ ਸੀ ਇਹ ਮੁਕੱਦਮਾ।
ਸਰ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਸੀ ਜਦੋਂ ਇਸ ਕੇਸ ਨੂੰ ਤੁਸੀਂ, ਇਹ ਬੜਾ ਜਲਦੀ ਹੱਲ ਹੋ ਗਿਆ, ਅੱਜ ਫਾਂਸੀ ਵੀ ਸੁਣਾ ਦਿੱਤੀ ਗਈ ਆ, ਪਰਸਨਲ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਕੇਸ?
ਬ੍ਰਦਰ, ਇਹ ਇੱਕ ਕੇਸ ਨਹੀਂ, ਇਹ ਇੱਕ ਕੇਸ ਨਹੀਂ, ਇੱਕ ਜੰਗ ਸੀ।
ਹੂੰ।
ਇਹ ਸੀ ਕਿ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੁਝ ਹੋ ਗਿਆ ਜਿਹੜੀ ਰੱਬ ਦਾ ਰੂਪ ਆ।
ਹੂੰ
ਇਹਦੇ ਨਾਲੋਂ ਜ਼ਿਆਦਾ ਜਿਹੜੀ ਮਤਲਬ ਖੌਫਨਾਕ ਮੌਤ ਕੋਈ ਕਿਸੇ ਨੂੰ ਦੇ ਨਹੀਂ ਸਕਦਾ, ਤੇ ਅਗਰ ਇਹਦੀ ਸਜ਼ਾ ਦੇ ਵਿੱਚ ਕਿਤੇ ਕਮੀ ਰਹਿ ਗਈ ਜਾਂ ਇਹ ਬਰੀ ਹੋ ਗਈ ਤਾਂ ਫਿਰ ਲਾਹਨਤ ਆ ਸਾਡੇ ਨੌਕਰੀ ਕਰਨ ਦੇ।
ਹੂੰ ਹੂੰ
ਇਸ ਕਰਕੇ ਅਸੀਂ ਜਿੰਨਾ ਕੁ ਸਾਨੂੰ ਸਾਡੇ ਅਫਸਰਾਂ ਨੇ ਸਿਖਾਇਆ ਸੀ, ਜਿੰਨਾ ਕੁ ਅਸੀਂ ਸਿੱਖਿਆ ਸੀ, ਟ੍ਰੇਨਿੰਗ ਸੈਂਟਰਾਂ 'ਚੋਂ ਸਿੱਖਿਆ ਸੀ, ਜਾਂ ਜਿੰਨੀ ਕੁ ਸਾਡੇ ਸੀਨੀਅਰ ਅਫਸਰ ਸਾਨੂੰ ਗਾਈਡੈਂਸ ਦੇ ਰਹੇ ਸੀ, ਉਹ ਫਿਰ ਪੂਰਾ ਮਤਲਬ ਦਿਮਾਗ ਲਗਾ ਕੇ ਇਸ ਕੇਸ ਨੂੰ ਪੂਰਾ ਤਰੀਕੇ ਨਾਲ ਬੰਨ੍ਹਤਾ ਸੀ।
ਹੂੰ ਹੂੰ ਪਰਸਨਲ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਸੀ? ਤੁਸੀਂ ਜਿਵੇਂ ਦੱਸ ਰਹੇ ਸੀ ਕਿ ਘਰ 'ਚ ਰੋਟੀ ਨਹੀਂ ਖਾ ਹੁੰਦੀ ਸੀ, ਰੋ- ਅੱਖਾਂ 'ਚ ਹੰਝੂ ਆਉਂਦੇ ਸੀ ਜਦੋਂ ਘਰੇ ਜਾਂਦੇ ਸੀ।
ਜੀ। ਪਰਸਨਲ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਸ ਟਾਈਮ ਇਹ ਚੀਜ਼ ਆਪਣੇ ਤੇ ਲੱਗਣ ਲੱਗ ਗਈ ਸੀ ਕਿ ਇਸੇ ਸਮਾਜ 'ਚ ਅਸੀਂ ਰਹਿੰਦੇ ਹਾਂ, ਜੇ ਸਾਡੇ ਨਾਲ ਦੇ ਕਿਸੇ ਕੁਲੀਗ ਦੇ ਬੱਚੇ ਨਾਲ ਇਹ ਕੁਝ ਹੋ ਸਕਦਾ, ਕੱਲ੍ਹ ਨੂੰ ਜੇ ਸਾਡੇ ਬੱਚੇ ਨਾਲ ਹੋ ਗਿਆ ਤੇ ਅਸੀਂ ਅਸੀਂ ਕਿੱਥੇ ਕੁ ਸੇਫ ਹਾਂ। ਅਗਰ ਇਹ ਬਰੀ ਹੋ ਗਈ ਜਾਂ ਇਹ ਬਚ ਗਈ ਤਾਂ ਲੋਕਾਂ ਨੂੰ ਸ਼ਹਿ ਮਿਲੂਗੀ, ਤੇ ਜੇ ਇਹਨੂੰ ਖਤਰਨਾਕ ਸਜ਼ਾ ਕੋਈ ਮਿਲੀ, ਵੱਧ ਤੋਂ ਵੱਧ ਸਜ਼ਾ ਮਿਲੀ, ਤਾਂ ਇੱਕ ਸਮਾਜ ਦੇ ਵਿੱਚ ਮੈਸੇਜ ਜਾਊਗਾ ਵੀ ਇਹੋ ਜਿਹਾ ਗੰਦਾ ਕੰਮ ਨਹੀਂ ਕਰਨਾ, ਕਾਨੂੰਨ ਬਹੁਤ ਬੁਰੀ ਸਜ਼ਾ ਦਿੰਦਾ ਆ।
ਹੂੰ ਸਰ, ਦੇਖਿਆ ਜਾਂਦਾ ਕਿ ਗਵਾਹ ਭੱਜ ਜਾਂਦੇ ਆ, ਗਵਾਹਾਂ ਨੂੰ ਕਿਸ ਤਰ੍ਹਾਂ ਇਕੱਠਾ ਕੀਤਾ? ਉਹ ਭੱਜੇ ਤਾਂ ਨਹੀਂ ਕੋਈ?
ਨਹੀਂ, ਇਸ ਇਸ ਕੇਸ ਦੇ ਵਿੱਚ ਕੋਈ ਗਵਾਹ ਭੱਜਿਆ ਨਹੀਂ, ਸਾਰੇ ਗਵਾਹਾਂ ਨੇ ਆਪਦੀ ਗਵਾਹੀ ਬਹੁਤ ਵਧੀਆ ਦਿੱਤੀ।
ਕਿੰਨੇ ਗਵਾਹ ਸੀ ਟੋਟਲ? ਹਾਂ, ਟੋਟਲ ਕਿੰਨੇ ਗਵਾਹ ਸੀ ਇਸ ਕੇਸ?
ਆ ਕਰੀਬ ਪੱਚੀ ਗਵਾਹ ਸੀ।
ਅੱਜ ਮਾਣ ਮਹਿਸੂਸ ਹੋਇਆ ਕਿ ਜਦੋਂ ਬੱਚ- ਅਹ ਫਾਂਸੀ ਦੀ ਸਜ਼ਾ ਹੋ ਗਈ ਇਸ ਬੱਚੀ ਨੂੰ ਜਿਹਨੇ ਮਾਰਿਆ ਵਾ, ਤੇ ਅੱਜ ਉਹ ਮਾਣ ਮਹਿਸੂਸ ਹੁੰਦਾ ਇਸ ਤਰ੍ਹਾਂ ਦਾ, ਕਿਸ ਤਰ੍ਹਾਂ ਲੱਗਾ ਸਰ?
ਦੇਖੋ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ। ਇਕੱਤੀ ਸਾਲ ਦੀ ਨੌਕਰੀ 'ਚ ਪਹਿਲਾ ਕੇਸ ਆ ਜਿਹਦੇ ਵਿੱਚ ਸਾਡੇ ਲਿਖੇ ਦੇ ਉੱਤੇ ਜੱਜ ਸਾਹਿਬ ਨੇ ਫਾਂਸੀ ਦਿੱਤੀ ਆ, ਤੇ ਸ਼ਾਇਦ ਵੀਹ ਪੱਚੀ ਸਾਲ 'ਚ ਪਹਿਲੀ ਵਾਰ ਸੁਣਿਆ ਵੀ ਫਾਂਸੀ ਦੀ ਸਜ਼ਾ ਇੱਕ ਤਰੀਕੇ ਨਾਲ ਦੁਬਾਰਾ ਬਹਾਲ ਹੋਈ ਆ।
ਹੂੰ ਹਾਂ, ਪੂਰਾ ਦੇਸ਼ ਪ੍ਰਾਰਥਨਾ ਕਰ ਰਿਹਾ ਸੀਗਾ ਜਦੋਂ ਸਜ਼ਾ ਸੁਣਾਈ ਗਈ, ਤੁਸੀਂ ਵੀ ਗੁਰੂ ਘਰ ਗਏ, ਉਸ ਤੋਂ ਬਾਅਦ ਸ਼ੁਕਰਾਨਾ ਕੀਤਾ ਕਿ
ਹਾਂਜੀ ਜੀ, ਬਿਲਕੁਲ ਬਿਲਕੁਲ ਕੀਤਾ। ਤੇ ਇਹ ਜਿਹੜਾ ਜਿਹੜਾ ਫਾਂਸੀ ਦੀ ਸਜ਼ਾ ਹੋਈ ਆ, ਇਹ ਇਕੱਲਾ ਮੇਰੇ ਜਾਂ ਸਾਡੇ ਨਾਲ ਦੇ ਸਾਥੀਆਂ ਦੇ ਲਿਖਣ ਤੇ ਨਹੀਂ ਹੋਈ, ਇਹ ਜਿਹੜਾ ਸਾਰੇ ਸੰਸਾਰ ਦੀਆਂ ਦੁਆਵਾਂ ਨਾ ਉਹਦਾ ਅਸਰ ਆ। ਇਹ ਸਾਰੇ ਸੰਸਾਰ ਨੇ ਇੱਕ ਤਰੀਕੇ ਨਾਲ ਪ੍ਰਾਰਥਨਾ ਕੀਤੀ ਸੀ ਵੀ ਇਹਨੇ ਜਿਹੜਾ ਗਲਤ ਕੀਤਾ ਤੇ ਇਹਨੂੰ ਸਜ਼ਾ, ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ, ਤੇ ਪਰਮਾਤਮਾ ਨੇ ਜੱਜ ਸਾਹਿਬ ਦੇ ਰੂਪ 'ਚ ਉਹਦੀ ਸੁਣਵਾਈ ਕੀਤੀ।
ਹੂੰ, ਰੋਣਾ ਨਿਕਲਿਆ ਉਸ ਵਕਤ ਜਦੋਂ ਇਹ ਸਜ਼ਾ ਸੁਣਾਈ ਗਈ? ਹਮ, ਘਰ ਪਰਿਵਾਰ ਕਿਸ ਤਰ੍ਹਾਂ ਸਪੋਰਟ ਕੀਤਾ ਤੁਹਾਡਾ ਪੂਰਾ ਘਰ? ਕਿੰਨ
ਦੇਖੋ, ਰੋਣਾ ਤਾਂ ਇੱਕ ਅੰਦਰੋਂ ਦੁੱਖ ਜ਼ਰੂਰ ਹੈ ਕਿ ਉਹ ਲੜਕੀ ਸਾਡੇ ਵਿੱਚ ਨਹੀਂ, ਪਰ ਹੁਣ ਤਾਂ ਇੱਕ ਖੁਸ਼ੀ ਮਹਿਸੂਸ ਹੋਈ ਤੇ ਇੱਕ ਸੰਤੁਸ਼ਟੀ ਮਿਲੀ ਮਨ ਨੂੰ ਵੀ ਜਿਹੜੇ ਕੰਮ ਨੂੰ ਮਿਹਨਤ ਸ਼ੁਰੂ ਕੀਤੀ ਸੀ ਉਦੋਂ, ਉਹਦੇ 'ਚ ਸਫਲਤਾ ਮਿਲ ਗਈ।
ਹੂੰ ਧੰਨਵਾਦ।